ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ tasty healthy spaghetti wheat pasta। ਇਹ ਕਣਕ ਤੋਂ ਬਣਿਆ ਹੋਇਆ ਹੈ ਜੀ। ਬਹੁਤ ਹੀ ਵਧੀਆ ਹੈਲਥੀ ਤਰੀਕੇ ਨਾਲ ਇਹਨੂੰ ਮੰਮੀ ਸਟਾਈਲ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਸਾਡੇ ਘਰ ਵਿੱਚ ਬਹੁਤ ਹੀ ਸਿੰਪਲ ਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਤਿਆਰ ਹੁੰਦਾ ਹੈ, ਅੱਜ ਆਪਾਂ ਇਹਨੂੰ ਉਸ ਤਰੀਕੇ ਨਾਲ ਤਿਆਰ ਕਰਾਂਗੇ ਬਣਾ ਕੇ। ਇਹਦੇ ਵਿੱਚ ਕੋਈ ਵੀ ਆਪਾਂ ਸੌਸ ਜਾਂ ਚਟਨੀ ਦੀ ਵਰਤੋਂ ਨਹੀਂ ਕਰਾਂਗੇ ਜੀ। ਤੇ ਇਹਦੇ ਵਾਸਤੇ ਮੈਂ ਸਾਰੀ ਤਿਆਰੀ ਕਰ ਲਈ ਹੈ ਜੀ। ਸਬਜ਼ੀਆਂ ਨੂੰ ਕੱਟ ਕੇ ਤਿਆਰ ਕਰ ਲਿਆ ਹੈ ਤੇ ਤੜਕੇ ਵਾਸਤੇ ਵੀ ਮੈਂ ਸਮਾਨ ਰੈਡੀ ਕੀਤਾ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਉਬਾਲਦੇ ਹਾਂ। ਇੱਧਰ ਆਪਾਂ ਪਾਣੀ ਗਰਮ ਰੱਖਿਆ ਹੈ ਜੀ ਤੇ ਇਹਦੇ ਵਿੱਚ ਅਸੀਂ ਇਹ ਸਾਰੇ ਵਾਲੇ ਨਿਊਡਲਸ ਪਾ ਦਾਂਗੇ। ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਪਾਣਾ ਹੈ ਤੇ ਇਹ ਜਿਵੇਂ ਜਿਵੇਂ ਪੱਕਦੇ ਜਾਣਗੇ, ਇਹਨਾਂ ਨੇ ਆਪਣੇ ਆਪ ਹੀ ਕੜਾਈ ਦੇ ਵਿੱਚ ਸਾਰਿਆਂ ਨੇ ਆ ਜਾਣਾ ਹੈ ਜੀ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਨਮਕ। ਇਹਨੂੰ ਤੁਸੀਂ 6-7 ਮਿੰਟ ਵਾਸਤੇ ਪਕਾਉਣਾ ਹੈ, ਯਾਨੀ ਕਿ 70% 80% ਆਪਾਂ ਪਕਾਵਾਂਗੇ, 20% ਇਹਨੂੰ ਕੱਚੇ ਰੱਖਾਂਗੇ। ਇੱਕ ਚਮਚਾ ਭਰ ਕੇ ਆਪਾਂ ਨਮਕ ਦਾ ਪਾਤਾ ਹੈ ਜੀ। ਥੋੜਾ ਜਿਹਾ ਪਾਵਾਂਗੇ ਜੀ ਅਸੀਂ ਇਹਦੇ ਵਿੱਚ ਆਇਲ। ਇੱਕ ਚਮਚਾ ਅਸੀਂ ਆਇਲ ਪਾਤਾ ਹੈ ਜੀ। ਹੁਣ ਅਸੀਂ ਇਹਨੂੰ ਕਰਾਂਗੇ ਜੀ ਮਿਕਸ। ਆਹ ਦੇਖੋ ਜੀ, ਸਾਰੇ ਨਿਊਡਲ ਆਪਣੇ ਪਾਣੀ ਦੇ ਵਿੱਚ ਬਿਲਕੁਲ ਕੜਾਈ ਦੇ ਵਿੱਚ ਆ ਗਏ ਨੇ ਜੀ। ਹੁਣ ਅਸੀਂ ਇਹਨੂੰ 10 ਮਿੰਟ ਉਬਾਲਾਂਗੇ। ਜਿਸ ਵੀ ਆਪਾਂ ਕੰਪਨੀ ਦਾ ਜਾਂ ਬ੍ਰਾਂਡ ਦੇ ਨਿਊਡਲ ਖਰੀਦਦੇ ਹਾਂ, ਉਸ ਪੈਕੇਟ ਤੇ ਲਿਖਿਆ ਹੁੰਦਾ ਕਿ ਅਸੀਂ ਇਹਨੂੰ ਕਿੰਨੀ ਦੇਰ ਤੱਕ ਉਬਾਲਣਾ ਹੈ ਤੇ ਇਹਨੂੰ ਅਸੀਂ 10 ਮਿੰਟ ਤੱਕ ਉਬਾਲ ਕੇ ਫਿਰ ਇਹਨੂੰ ਪਾਣੀ ਚੋਂ ਆਪਾਂ ਬਾਹਰ ਕੱਢਾਂਗੇ। ਮੇਰੇ ਕੋਲ ਇਹ 500 ਗ੍ਰਾਮ ਦਾ ਪੈਕੇਟ ਸੀ, ਉਹਦੇ ਵਿੱਚੋਂ ਮੈਂ ਥੋੜੇ ਜਿਹੇ ਨਿਊਡਲਸ ਬਚਾ ਲਏ ਨੇ ਤੇ ਬਾਕੀ ਪਾਏ ਨੇ। ਤੇ ਤੁਸੀਂ ਇਹਦੇ ਵਿੱਚ ਖੁੱਲਾ ਪਾਣੀ ਪਾ ਕੇ ਇਹਨੂੰ ਉਬਾਲਣਾ ਹੈ। ਆਹ ਦੇਖੋ ਜੀ, ਆਪਣੇ Spaghetti ਨੂਡਲਸ ਬੋਇਲ ਹੋ ਗਏ ਨੇ। ਬਸ ਹੁਣ ਅਸੀਂ ਇਹਨੂੰ 1-2 ਮਿੰਟ ਹੋਰ ਕੁੱਕ ਕਰਕੇ ਤੇ ਇਹਨੂੰ ਬਾਹਰ ਕੱਢਾਂਗੇ। 10 ਮਿੰਟ ਹੋ ਗਏ ਨੇ ਜੀ, ਆਪਣੇ ਨਿਊਡਲ ਬਿਲਕੁਲ ਬੋਇਲ ਹੋ ਗਏ ਨੇ। ਜਿੰਨੇ ਕੁ ਇਹਨਾਂ ਨੂੰ ਬੋਇਲ ਕਰਨਾ ਸੀ, ਉਸ ਹਿਸਾਬ ਨਾਲ ਇਹ ਬਿਲਕੁਲ ਤਿਆਰ ਨੇ। ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ। ਆਹ ਦੇਖੋ ਜੀ, ਬਿਲਕੁਲ ਸੌਫਟ ਹੋ ਗਏ ਨੇ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ। Spaghetti pasta ਨੂਡਲਸ ਅਸੀਂ ਪਾਣੀ ਜਾਂ ਇੱਕ ਜਾਲੀ ਵਿੱਚ ਇਸ ਤਰ੍ਹਾਂ ਛੰਨੀ 'ਚ ਕੱਢ ਲਏ ਨੇ ਜੀ, ਤਾਂ ਕਿ ਇਹਦਾ ਐਕਸਟਰਾ ਪਾਣੀ ਸਾਰਾ ਨੀਚੇ ਆ ਜਾਏ। ਤੇ ਹੁਣ ਅਸੀਂ ਇਹਦੇ ਤੜਕੇ ਦੀ ਤਿਆਰੀ ਕਰਦੇ ਹਾਂ। ਦੇਖੋ ਜੀ, ਬਿਲਕੁਲ ਇਹ ਠੀਕ ਤਰ੍ਹਾਂ ਨਾਲ ਉਬਾਲੇ ਨੇ, ਬਿਲਕੁਲ ਵੀ ਗਲੇ ਨਹੀਂ ਹੈ। ਜਿਸ ਤਰ੍ਹਾਂ ਦੇ ਸਾਨੂੰ ਚਾਹੀਦੇ ਨੇ, ਉਸ ਤਰ੍ਹਾਂ ਦੇ ਇਹ ਤਿਆਰ ਹੋਏ ਨੇ ਜੀ। ਹੁਣ ਆਪਾਂ ਲਗਾਉਂਦੇ ਹਾਂ ਜੀ ਇਹਨਾਂ ਨੂੰ ਤੜਕਾ। ਕੜਾਈ ਵਿੱਚ ਅਸੀਂ 2 ਚਮਚੇ ਰਿਫਾਈਂਡ ਤੇਲ ਲਿਆ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ 2 ਚਮਚੇ ਲਸਣ ਪਾਵਾਂਗੇ। ਲਸਣ ਦਾ ਫਲੇਵਰ ਇਹਨਾਂ ਵਿੱਚ ਬਹੁਤ ਵਧੀਆ ਆਉਂਦਾ ਹੈ ਜੀ। ਇਹਦੇ 'ਚ ਆਪਾਂ ਅਦਰਕ ਨਹੀਂ ਪਾ ਰਹੇ, ਜੇ ਤੁਸੀਂ ਪਾਣਾ ਹੈ ਤਾਂ ਪਾ ਸਕਦੇ ਹੋ। ਬਸ ਲਸਣ ਦਾ ਥੋੜਾ ਜਿਹਾ ਕੱਚਾਪਨ ਕੱਢ ਕੇ ਇਸ ਦੇ ਨਾਲ ਹੀ ਅਸੀਂ ਇੱਕ ਪਿਆਜ਼ ਲਿਆ ਹੈ। ਇਹਦੇ ਵਿੱਚ ਮੈਂ ਇੱਕ ਵੱਡਾ ਪਿਆਜ਼ ਲਿਆ ਹੈ ਤੇ ਨਾਲ ਹੀ ਜੋ ਭੁੱਕਾ ਵਾਲਾ ਪਿਆਜ਼ ਹੈ ਥੋੜਾ ਜਿਹਾ ਉਹਨੂੰ ਪਾਇਆ ਹੈ।
ਇਹਦੀ cooking ਆਪਾਂ ਥੋੜੀ ਤੇਜ਼ ਫਲੇਮ ਤੇ ਹੀ ਕਰਾਂਗੇ, ਸਲੋ ਫਲੇਮ ਤੇ ਨਹੀਂ ਕਰਨੀ। ਸਬਜ਼ੀਆਂ ਵਿੱਚ ਕਰੰਚ ਰਹਿਣਾ ਚਾਹੀਦਾ ਹੈ ਜੀ। ਪਿਆਜ਼ ਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਪਿਆਜ਼ ਨੂੰ ਥੋੜਾ ਜਿਹਾ ਆਪਾਂ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਗਾਜਰ ਲਈ, ਉਹਨੂੰ ਇਸ ਤਰ੍ਹਾਂ ਕੱਟ ਲਿਆ ਹੈ, ਉਹ ਪਾਵਾਂਗੇ। ਤੇ ਇਸ ਦੇ ਨਾਲ ਹੀ ਆਪਾਂ ਥੋੜੀ ਜਿਹੀ ਫੁੱਲ ਗੋਭੀ ਲਈ ਹੈ, ਇਹਦੀ ਜਗ੍ਹਾ ਤੁਸੀਂ ਪੱਤਾ ਗੋਭੀ ਵੀ ਲੈ ਸਕਦੇ ਹੋ। ਇਹਨਾਂ ਨੂੰ ਥੋੜੀ ਦੇਰ ਆਪਾਂ ਪਿਆਜ਼ ਦੇ ਨਾਲ ਹੀ ਪਕਾਵਾਂਗੇ ਤਾਂ ਕਿ ਇਹ ਥੋੜਾ ਜਿਹਾ ਸੌਫਟ ਹੋ ਜਾਣ। 3-4 ਮਿੰਟ ਅਸੀਂ ਇਹਨਾਂ ਸਬਜ਼ੀਆਂ ਨੂੰ ਇਹਦੇ ਨਾਲ ਹੀ ਪਕਾ ਲਾਂਗੇ, 3 ਕੁ ਮਿੰਟ ਵਾਸਤੇ। ਹੁਣ ਅਸੀਂ ਇਹਦੇ ਵਿੱਚ ਇੱਕ ਟਮਾਟਰ, ਉਹਨੂੰ ਇਸ ਤਰ੍ਹਾਂ ਕੱਟ ਲਿਆ, ਉਹ ਪਾ ਦਾਂਗੇ। 1-2 ਮਿੰਟ ਟਮਾਟਰ ਨੂੰ ਥੋੜਾ ਜਿਹਾ ਆਪਾਂ ਤੜਕੇ ਦੇ ਨਾਲ ਫਰਾਈ ਕਰ ਲਵਾਂਗੇ। ਇਸ ਦੇ ਨਾਲ ਹੀ ਅਸੀਂ ਪਾ ਦਾਂਗੇ ਜੀ ਹਰੇ ਮਟਰ। ਮੈਂ ਥੋੜੇ ਜਿਹੇ ਹਰੇ ਮਟਰ ਲਏ ਨੇ। ਇੱਕ ਸ਼ਿਮਲਾ ਮਿਰਚ, ਉਹਨੂੰ ਇਸ ਤਰ੍ਹਾਂ ਕੱਟ ਲਿਆ ਹੈ। ਇਹਨਾਂ ਨੂੰ 1-2 ਮਿੰਟ ਵਾਸਤੇ ਆਪਾਂ ਪਕਾ ਲਾਂਗੇ। ਸਬਜ਼ੀਆਂ ਨੂੰ ਓਵਰ ਕੁੱਕ ਨਹੀਂ ਕਰਨਾ, ਇਹਦੇ ਵਿੱਚ ਥੋੜਾ ਕਰੰਚ ਰਹਿਣਾ ਚਾਹੀਦਾ ਹੈ ਜੀ। ਬਸ 3-4 ਮਿੰਟ ਹਲਕਾ ਜਿਹਾ ਹੀ ਅਸੀਂ ਇਹਨੂੰ ਫਰਾਈ ਕਰਾਂਗੇ। ਤੇ ਇਸ ਦੇ ਨਾਲ ਹੀ ਅਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਇਹਦੇ ਵਿੱਚ ਪਾਵਾਂਗੇ ਜੀ ਹਰੀ ਮਿਰਚ। ਮੈਂ ਦੋ ਹਰੀਆਂ ਮਿਰਚਾਂ, ਉਹਨਾਂ ਨੂੰ ਇਸ ਤਰ੍ਹਾਂ ਕੁੱਟ ਲਿਆ ਜੀ, ਉਹ ਪਾ ਦਾਂਗੀ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੀ ਮਾਤਰਾ ਨੂੰ ਵਧਾ ਘਟਾ ਸਕਦੇ ਹੋ। ਅੱਧਾ ਚਮਚ ਅਸੀਂ ਪਾ ਦਾਂਗੇ ਆਪਣੇ ਸਵਾਦ ਦੇ ਹਿਸਾਬ ਨਾਲ ਨਮਕ। ਅੱਧਾ ਚਮਚ ਪਾਵਾਂਗੇ ਜੀ ਚਿੱਲੀ ਫਲੇਕਸ। ਇਸ ਦੇ ਨਾਲ ਹੀ ਅੱਧਾ ਚਮਚ ਅਸੀਂ ਕਾਲੀ ਮਿਰਚ, ਇਹਨੂੰ ਦਰਦਰਾ ਜਿਹਾ ਆਪਾਂ ਕੁੱਟ ਲਿਆ ਹੈ, ਉਹ ਪਾ ਦਾਂਗੇ ਜੀ। ਇਹਨਾਂ ਨੂੰ ਕਰਾਂਗੇ ਜੀ ਮਿਕਸ ਤੇ ਥੋੜੀਆਂ ਜਿਹੀਆਂ ਹਰੇ ਪਿਆਜ਼ ਦੀਆਂ ਭੂਕਾਂ। 1-2 ਮਿੰਟ ਵਾਸਤੇ ਇਹਨੂੰ ਪਕਾ ਕੇ ਫਿਰ ਆਪਾਂ ਕਰਦੇ ਹਾਂ ਜੀ ਇਹਦੇ 'ਚ ਆਪਣੇ ਨਿਊਡਲ ਐਡ। ਹੁਣ ਪਾਵਾਂਗੇ ਜੀ ਇਹਦੇ 'ਚ ਅਸੀਂ ਥੋੜੀ ਜਿਹੀ ਦੇਗੀ ਮਿਰਚ, ਅੱਧਾ ਚਮਚਾ ਦੇਗੀ ਮਿਰਚ, ਤੇ ਇਸ ਦੇ ਨਾਲ ਹੀ ਪਾਵਾਂਗੇ ਜੀ ਅੱਧਾ ਚਮਚਾ ਧਨੀਆ ਪਾਊਡਰ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਨਿਊਡਲ ਪਾ ਦਾਂਗੇ ਜੀ। ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ, ਤਾਂ ਕਿ ਮਸਾਲਾ ਚੰਗੀ ਤਰ੍ਹਾਂ ਸਾਰੇ ਨਿਊਡਲਾਂ ਨੂੰ ਲੱਗ ਜਾਵੇ।
ਲਓ ਜੀ, ਆਪਣੇ ਬਹੁਤ ਹੀ ਟੇਸਟੀ ਸਪੈਗੇਟੀ ਨਿਊਡਲ ਪਾਸਤਾ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ ਕਿੰਨੇ ਸੋਹਣੇ ਬਣੇ ਨੇ ਤੇ ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਬਣਾਇਆ ਹੈ ਬਿਨਾਂ ਸੌਸ ਤੋਂ, ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਨੇ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਗਰਮਾ ਗਰਮ ਸਰਵ। ਲਓ ਜੀ, ਗਰਮਾ ਗਰਮ ਸਪੈਗੇਟੀ ਨਿਊਡਲ ਪਾਸਤਾ ਬਣ ਕੇ ਬਿਲਕੁਲ ਤਿਆਰ ਹੈ। ਬਿਲਕੁਲ ਸਿੰਪਲ ਦੇਸੀ ਤਰੀਕੇ ਨਾਲ, ਜਿਵੇਂ ਕਿ ਆਪਾਂ ਘਰ ਵਿੱਚ ਬਣਾਉਂਦੇ ਉਸੇ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕੀਤਾ ਹੈ। ਕੋਈ ਵੀ ਸੌਸ ਨਹੀਂ ਪਾਈ, ਕੋਈ ਵੀ ਐਕਸਟਰਾ ਮਸਾਲੇ ਨਹੀਂ ਪਾਏ, ਨੋਰਮਲ ਮਸਾਲੇ ਪਾਏ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ, ਕਿਉਂਕਿ ਇਹ ਵੀਟ ਪਾਸਤਾ ਹੈ ਤੇ ਇਹ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ ਤੇ ਬਹੁਤ ਹੀ ਈਜ਼ੀ ਰੈਸਪੀ ਹੈ ਤੇ ਆਸਾਨੀ ਨਾਲ ਬਣਦੀ ਹੈ। ਬੱਚਿਆਂ ਦੇ ਟਿਫਨ 'ਚ ਦਿਓ ਤੇ ਬਹੁਤ ਹੀ ਖੁਸ਼ ਹੋ ਕੇ ਖਾਣਗੇ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਇਹ ਸੀ ਮੇਰਾ ਤਰੀਕਾ ਸਪੈਗੇਟੀ ਵੀਟ ਪਾਸਤਾ ਬਣਾਉਣ ਦਾ ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।